ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਨੇ ਰਿਕਾਰਡ ਗਿਣਤੀ 'ਚ ਭਾਰਤੀਆਂ ਨੂੰ ਕੀਤਾ ਡਿਪੋਰਟ। ਇਸ ਸਾਲ ਅਠਾਈ ਸੌ ਇਕੱਤੀ ਭਾਰਤੀਆਂ ਨੂੰ ਕੈਨੇਡਾ ਨੇ ਦਿੱਤਾ ਦੇਸ਼ ਨਿਕਾਲਾ। ਹੜ੍ਹਾਂ ਕਾਰਨ ਬੀ ਸੀ ਦਾ ਲੋਅਰ ਮੇਨਲੈਂਡ ਅੰਦਰੂਨੀ ਇਲਾਕਿਆਂ ਤੋਂ ਟੁੱਟਿਆ। ਫਰੇਜ਼ਰ ਵੈਲੀ 'ਚ ਹੜ੍ਹ ਕਾਰਨ ਮੁੱਖ ਹਾਈਵੇ ਬੰਦ, ਐਮਰਜੈਂਸੀ ਦੀ ਸਥਿਤੀ। ਕੈਨੇਡਾ ਤੋਂ ਇੰਗਲੈਂਡ ਤੱਕ ਪੰਜਾਬੀ ਠੱਗਾਂ ਨੇ ਵਿਛਾਇਆ ਜਾਲ, ਬਰੈਂਪਟਨ ਦੇ ਇੰਦਰਜੀਤ ਸਿੰਘ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਬੈਂਕ ਆਫ ਕੈਨੇਡਾ ਨੇ ਵਿਆਜ ਦਰ ਦੋ ਦਸ਼ਮਲਵ ਪੰਜ ਫੀਸਦ ਤੇ ਬਰਕਰਾਰ ਰੱਖੀ, ਅਕਤੂਬਰ 'ਚ ਹੋਰ ਕਟੌਤੀਆਂ ਨਾ ਕਰਨ ਦਾ ਦਿੱਤਾ ਸੀ ਇਸ਼ਾਰਾ। Canada ਬਾਰਡਰ ਸਰਵਿਸਿਜ਼ ਏਜੰਸੀ ਦੇ ਸਾਲ ਦੇ ਅਖੀਰਲੇ ਤਾਜ਼ਾ ਅੰਕੜਿਆਂ ਤੋਂ ਪਤਾ ਲੱਗਦਾ ਏ ਕਿ ਦੋ ਹਜ਼ਾਰ ਪੱਚੀ 'ਚ ਦੋ ਹਜ਼ਾਰ ਅੱਠ ਸੌ ਇਕੱਤੀ ਭਾਰਤੀਆਂ ਨੂੰ ਦੇਸ਼ ਨਿਕਾਲਾ ਦਿੱਤਾ ਗਿਆ, ਜੋ ਕਿ Deportation ਦੀਆਂ ਕਾਰਵਾਈਆਂ 'ਚ ਇੱਕ ਮਹੱਤਵਪੂਰਨ ਵਾਧਾ ਦਰਸਾਉਂਦਾ ਏ। ਇਹਨਾਂ ਅੰਕੜਿਆਂ ਅਨੁਸਾਰ ਪਿਛਲੇ ਸਾਲ ਡਿਪੋਰਟ ਕੀਤੇ ਗਏ ਭਾਰਤੀਆਂ ਦੀ ਗਿਣਤੀ 'ਚ ਇਸ ਸਾਲ ਬੇਤਹਾਸ਼ਾ ਵਾਧਾ ਹੋਇਆ। ਇਸ ਸਾਲ ਕੈਨੇਡਾ ਨੇ ਪਹਿਲਾਂ ਨਾਲੋਂ ਵੱਧ ਭਾਰਤੀ ਨਾਗਰਿਕਾਂ ਨੂੰ ਦੇਸ਼ 'ਚੋਂ ਕੱਢਿਆ ਏ। ਮੀਡੀਆ ਅਨੁਸਾਰ ਜਨਵਰੀ ਤੋਂ ਅਕਤੂਬਰ ਦੋ ਹਜ਼ਾਰ ਪੱਚੀ ਦਰਮਿਆਨ ਸੀ ਬੀ ਐਸ ਏ ਨੇ ਕੁੱਲ ਅਠਾਰਾਂ ਹਜ਼ਾਰ ਨੌ ਸੌ ਉਣਹੱਤਰ ਮਾਮਲਿਆਂ 'ਚੋਂ ਦੋ ਹਜ਼ਾਰ ਅੱਠ ਸੌ ਇਕੱਤੀ ਭਾਰਤੀ ਨਾਗਰਿਕਾਂ ਨੂੰ ਕੱਢਣ ਦੀ ਕਾਰਵਾਈ ਲਾਗੂ ਕੀਤੀ। ਇਹ ਵਾਧਾ ਇੱਕ ਵੱਡੇ ਰੁਝਾਨ ਦਾ ਹਿੱਸਾ ਏ। ਦੋ ਹਜ਼ਾਰ ਉੱਨੀ 'ਚ ਸਿਰਫ ਛੇ ਸੌ ਪੱਚੀ ਭਾਰਤੀਆਂ ਨੂੰ ਕੱਢਿਆ ਗਿਆ ਸੀ, ਜਦਕਿ ਦੋ ਹਜ਼ਾਰ ਚੌਵੀ 'ਚ ਇਹ ਗਿਣਤੀ ਉੱਨੀ ਸੌ ਸਤਾਨਵੇਂ ਸੀ ਅਤੇ ਹੁਣ ਇਸ ਸਾਲ ਇਹ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਈ ਹੈ। ਏਜੰਸੀ ਨੇ ਭਾਵੇਂ ਇਸ ਵਾਧੇ ਪਿੱਛੇ ਕੋਈ ਇੱਕ ਕਾਰਨ ਨਹੀਂ ਦੱਸਿਆ, ਪਰ ਅਧਿਕਾਰੀਆਂ ਨੇ ਨੋਟ ਕੀਤਾ ਕਿ ਰਿਫਿਊਜੀ ਦਾਅਵਿਆਂ ਨਾਲ ਸੰਬੰਧਿਤ ਨਿਯਮਾਂ ਦੀ ਪਾਲਣਾ ਨਾ ਕਰਨਾ ਹੀ ਕੱਢੇ ਜਾਣ ਦਾ ਮੁੱਖ ਕਾਰਨ ਹੈ। ਇਕੱਲੀ ਇਸ ਸ਼੍ਰੇਣੀ 'ਚ ਪੰਦਰਾਂ ਹਜ਼ਾਰ ਛੇ ਸੌ ਪੰਜ ਮਾਮਲੇ ਦਰਜ ਕੀਤੇ ਗਏ, ਜੋ ਸਾਰੇ ਵਰਗੀਕਰਨਾਂ 'ਚੋਂ ਸਭ ਤੋਂ ਵੱਧ ਨੇ। ਕੈਨੇਡਾ ਤੋਂ ਕੁੱਲ ਦੇਸ਼ ਨਿਕਾਲੇ ਦੀ ਦੋ ਹਜ਼ਾਰ ਚੌਵੀ 'ਚ ਸਤਾਰਾਂ ਹਜ਼ਾਰ ਤਿੰਨ ਸੌ ਸਤਵੰਜਾ ਤੋਂ ਵੱਧ ਕੇ ਦੋ ਹਜ਼ਾਰ ਪੱਚੀ 'ਚ ਅਠਾਰਾਂ ਹਜ਼ਾਰ ਸੱਤ ਸੌ ਪਚਾਸੀ ਹੋ ਗਈ। ਅੰਕੜੇ ਇਹ ਵੀ ਦਰਸਾਉਂਦੇ ਨੇ ਕਿ ਕੱਢੇ ਜਾਣ ਦੀ ਪ੍ਰਕਿਰਿਆ ਅਧੀਨ ਸੂਚੀਬੱਧ ਲੋਕਾਂ 'ਚ ਭਾਰਤੀ ਨਾਗਰਿਕਾਂ ਦੀ ਸਭ ਤੋਂ ਵੱਡੀ ਹਿੱਸੇਦਾਰੀ ਹੈ, ਜਿਸ ਵਿੱਚ ਕੁੱਲ ਉਨੱਤੀ ਹਜ਼ਾਰ ਪੰਜ ਸੌ ਬਤਾਲੀ ਮਾਮਲਿਆਂ ਦੇ ਵਿੱਚੋਂ ਛੇ ਹਜ਼ਾਰ ਪੰਜ ਸੌ ਪੰਦਰਾਂ ਭਾਰਤੀਆਂ ਦੇ ਮਾਮਲੇ ਨੇ। ਇਸ ਦੇ ਬਾਵਜੂਦ ਅਸਲ 'ਚ ਦੇਸ਼ ਨਿਕਾਲਾ ਦਿੱਤੇ ਜਾਣ ਵਾਲੇ ਮਾਮਲਿਆਂ 'ਚ ਅਜੇ ਵੀ ਮੈਕਸੀਕਨ ਨਾਗਰਿਕ ਸਭ ਤੋਂ ਉੱਪਰ ਨੇ, ਜਿਨ੍ਹਾਂ ਦੇ ਦੋ ਹਜ਼ਾਰ ਪੱਚੀ 'ਚ ਤਿੰਨ ਹਜ਼ਾਰ ਨੌ ਸੌ ਬਹੱਤਰ ਦੇਸ਼ ਨਿਕਾਲੇ ਦਰਜ ਕੀਤੇ ਗਏ, ਜੋ ਪਿਛਲੇ ਸਾਲ ਦੇ ਤਿੰਨ ਹਜ਼ਾਰ ਛੇ ਸੌ ਤਿਰਾਸੀ ਤੋਂ ਵੱਧ ਹੈ। ਸੀ ਬੀ ਐਸ ਏ ਨੇ ਅੱਗੇ ਕਿਹਾ ਕਿ ਰਿਫਿਊਜੀ ਦਾਅਵਿਆਂ ਨਾਲ ਸੰਬੰਧਿਤ ਨਿਯਮਾਂ ਦੀ ਪਾਲਣਾ ਨਾ ਕਰਨ ਦੇ ਮਾਮਲਿਆਂ 'ਚੋਂ ਅੱਠ ਸੌ ਇਕਤਾਲੀ ਵਿਅਕਤੀਆਂ ਨੂੰ ਗੰਭੀਰ ਅਸਵੀਕਾਰਤਾ ਦੇ ਨਤੀਜਿਆਂ ਦਾ ਸਾਹਮਣਾ ਕਰਨਾ ਪਿਆ, ਜਿਸ ਵਿੱਚ ਰਾਸ਼ਟਰੀ ਸੁਰੱਖਿਆ ਮੁੱਦਿਆਂ, ਸੰਗਠਿਤ ਅਪਰਾਧ, ਮਨੁੱਖੀ ਅਧਿਕਾਰਾਂ ਦੀ ਉਲੰਘਣਾ ਜਾਂ ਅਪਰਾਧਿਕਤਾ ਨਾਲ ਸੰਬੰਧਿਤ ਸ਼ਾਮਲ ਹੈ। ਮੀਡੀਆ ਰਿਪੋਰਟ ਮੁਤਾਬਕ ਕੈਨੇਡਾ 'ਚ ਸ਼ਰਨ ਮੰਗਣ ਵਾਲਿਆਂ ਦੇ ਸਭ ਤੋਂ ਵੱਡੇ ਸਮੂਹ ਵਜੋਂ ਵੀ ਭਾਰਤੀ ਹੀ ਨੇ। ਅਧਿਕਾਰੀਆਂ ਨੇ ਦੱਸਿਆ ਕਿ ਘੱਟੋ-ਘੱਟ ਪੰਜ ਵਿਅਕਤੀਆਂ ਨੂੰ ਜ਼ਬਰੀ ਵਸੂਲੀ ਨਾਲ ਸੰਬੰਧਿਤ ਹਿੰਸਾ 'ਚ ਕਥਿਤ ਸ਼ਮੂਲੀਅਤ ਕਾਰਨ ਕੱਢਿਆ ਗਿਆ। ਕੈਨੇਡੀਅਨ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਨੇ ਅਪਰਾਧਿਕ ਗਤੀਵਿਧੀਆਂ ਦੇ ਦੋਸ਼ੀ ਵਿਦੇਸ਼ੀ ਨਾਗਰਿਕਾਂ ਦੇ ਜਲਦੀ ਦੇਸ਼ ਨਿਕਾਲੇ ਲਈ ਦਬਾਅ ਵੀ ਵਧਾ ਦਿੱਤਾ ਹੈ। ਅਕਤੂਬਰ 'ਚ ਪੀਲ ਰੀਜਨਲ ਪੁਲਿਸ ਨੇ ਪਹਿਲੀ ਵਾਰ ਜਨਤਕ ਤੌਰ ਤੇ ਕਿਹਾ ਕਿ ਸਰਕਾਰੀ ਵਕੀਲਾਂ ਤੇ ਸੀਬੀਐਸਏ ਨਾਲ ਮਿਲ ਕੇ ਕੰਮ ਕਰ ਰਹੀ ਹੈ ਤਾਂ ਜੋ ਇਹ ਨਿਰਧਾਰਤ ਕੀਤਾ ਜਾ ਸਕੇ ਕਿ ਕੀ ਵਿਦੇਸ਼ੀ ਸ਼ੱਕੀ ਵਿਅਕਤੀਆਂ ਨੂੰ ਨਿਆਇਕ ਪ੍ਰਕਿਰਿਆ ਦੇ ਹਿੱਸੇ ਵਜੋਂ ਕੱਢਿਆ ਜਾ ਸਕਦਾ ਹੈ। ਇਹ ਜਾਣਕਾਰੀ ਚਾਰ ਲੱਖ ਕੈਨੇਡੀਅਨ ਡਾਲਰ ਤੋਂ ਵੱਧ ਕੀਮਤ ਦੀਆਂ ਚਾਰ ਸੌ ਪੰਜਾਹ ਡਾਕ ਵਸਤੂਆਂ ਚੋਰੀ ਕਰਨ ਦੇ ਦੋਸ਼ 'ਚ ਅੱਠ ਵਿਅਕਤੀਆਂ ਦੀ ਗ੍ਰਿਫਤਾਰੀ ਤੋਂ ਬਾਅਦ ਆਈ ਹੈ। ਭਾਰੀ ਮੀਂਹ ਕਾਰਨ ਬੀ ਸੀ ਦੀ ਫਰੇਜ਼ਰ ਵੈਲੀ 'ਚ ਐਮਰਜੈਂਸੀ ਦੀ ਸਥਿਤੀ ਪੈਦਾ ਹੋ ਗਈ ਹੈ ਤੇ ਸੈਂਕੜੇ ਜਾਇਦਾਦਾਂ ਲਈ ਨਿਕਾਸੀ ਚੇਤਾਵਨੀਆਂ ਤੇ ਕੁਝ ਲਈ ਨਿਕਾਸੀ ਆਦੇਸ਼ ਜਾਰੀ ਕੀਤੇ ਗਏ ਨੇ। ਬੀ ਸੀ ਦੇ ਲੋਅਰ ਮੈਨਲੈਂਡ ਤੋਂ ਅੰਦਰੂਨੀ ਇਲਾਕਿਆਂ ਨੂੰ ਜੋੜਨ ਵਾਲੇ ਮੁੱਖ ਹਾਈਵੇ ਬੰਦ ਕਰ ਦਿੱਤੇ ਗਏ ਨੇ ਤੇ ਇੱਕ ਟਰੈਵਲ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਚਿਲੀਵੈਕ, ਸਕੈਗਿਟ ਅਤੇ ਕੋਕੀਹਾਲਾ ਦਰਿਆਵਾਂ ਲਈ ਵੀ ਹੜ੍ਹ ਦੀਆਂ ਚੇਤਾਵਨੀਆਂ ਜਾਰੀ ਨੇ। ਐਮਰਜੈਂਸੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਸਰਹੱਦ ਪਾਰ ਪਾਣੀ ਦਾ ਵਹਾਅ ਦੋ ਹਜ਼ਾਰ ਇੱਕੀ 'ਚ ਤਬਾਹਕੁੰਨ ਹੜ੍ਹਾਂ ਨੂੰ ਸ਼ੁਰੂ ਕਰਨ ਵਾਲੇ ਵਹਾਅ ਦੇ ਬਰਾਬਰ ਹੈ। ਬੀ ਸੀ ਦੀ ਐਮਰਜੈਂਸੀ ਪ੍ਰਬੰਧਨ ਮੰਤਰੀ ਕੈਲੀ ਗ੍ਰੀਨ ਨੇ ਦੇਰ ਰਾਤ ਇੱਕ ਨਿਊਜ਼ ਕਾਨਫਰੰਸ ਦੇ ਵਿੱਚ ਦੱਸਿਆ ਕਿ ਐਬਸਫੋਰਡ ਸ਼ਹਿਰ ਦੇ ਲਗਭਗ ਇੱਕ ਹਜ਼ਾਰ ਜਾਇਦਾਦਾਂ ਨੂੰ ਨਿਕਾਸੀ ਚੇਤਾਵਨੀ ਅਧੀਨ ਰੱਖਿਆ ਗਿਆ, ਜਦਕਿ ਗੁਆਂਢੀ ਚਿਲੀਵੈਕ 'ਚ ਕਈ ਜਾਇਦਾਦਾਂ ਨਿਕਾਸੀ ਆਦੇਸ਼ ਅਧੀਨ ਸਨ। ਉਹਨਾਂ ਨੇ ਲੋਕਾਂ ਨੂੰ ਫਰੇਜ਼ਰ ਵੈਲੀ ਦੀ ਗੈਰ ਜ਼ਰੂਰੀ ਯਾਤਰਾ ਤੋਂ ਬਚਣ ਲਈ ਕਿਹਾ, ਜਿੱਥੇ ਖੇਤਰੀ ਅਧਿਕਾਰੀਆਂ ਨੇ ਪਹਿਲਾਂ ਸਥਾਨਕ ਐਮਰਜੈਂਸੀ ਦੀ ਸਥਿਤੀ ਦਾ ਐਲਾਨ ਕੀਤਾ ਸੀ। ਗ੍ਰੀਨ ਨੇ ਕਿਹਾ ਕਿ ਸੁਰੱਖਿਆ ਲਈ ਅਤੇ ਇਹ ਯਕੀਨੀ ਬਣਾਉਣ ਲਈ ਕਿ ਸੜਕਾਂ ਉਹਨਾਂ ਲੋਕਾਂ ਲਈ ਸਾਫ਼ ਰਹਿਣ ਜਿਨ੍ਹਾਂ ਨੂੰ ਨਿਕਲਣ ਦੀ ਜ਼ਰੂਰਤ ਹੈ, ਸਾਨੂੰ ਸੜਕਾਂ ਤੋਂ ਦੂਰ ਰਹਿਣ ਦੀ ਜ਼ਰੂਰਤ ਹੈ। ਐਬਸਫੋਰਡ ਦੇ ਅਧਿਕਾਰੀਆਂ ਨੇ ਹੜ੍ਹ ਦੇ ਖਤਰੇ ਕਾਰਨ ਸੁਮਾਸ ਪ੍ਰੇਰੀ ਵੈਸਟ 'ਚ ਤਿੰਨ ਸੌ ਇਕਹੱਤਰ ਜਾਇਦਾਦਾਂ ਲਈ ਨਿਕਾਸੀ ਚੇਤਾਵਨੀ ਨੂੰ ਆਦੇਸ਼ 'ਚ ਬਦਲ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪ੍ਰਭਾਵਿਤ ਖੇਤਰ ਦੇ ਵਸਨੀਕਾਂ ਨੂੰ ਤੁਰੰਤ ਇਲਾਕਾ ਛੱਡ ਦੇਣਾ ਚਾਹੀਦਾ ਹੈ। ਸੁਮਾਸ ਪ੍ਰੇਰੀ ਈਸਟ ਲਈ ਵੀ ਨਿਕਾਸੀ ਚੇਤਾਵਨੀਆਂ ਜਾਰੀ ਕੀਤੀਆਂ ਗਈਆਂ ਨੇ ਤੇ ਸੁਮਾਸ ਪ੍ਰੇਰੀ ਵੈਸਟ ਅਤੇ ਕਲੇਬਰਨ ਵਿਲੇਜ ਦੇ ਬਾਕੀ ਹਿੱਸੇ ਲਈ ਜਾਰੀ ਰਹਿਣਗੀਆਂ। ਐਮਰਜੈਂਸੀ ਕਰਮਚਾਰੀ ਨਿਕਾਸੀ 'ਚ ਸਹਾਇਤਾ ਲਈ ਖੇਤਰ 'ਚ ਮੌਜੂਦ ਨੇ। ਟਰਾਂਸਪੋਰਟੇਸ਼ਨ ਮੰਤਰਾਲੇ ਦੀ ਜੈਨਲ ਸਟੇਟ ਨੇ ਬਰੀਫਿੰਗ 'ਚ ਦੱਸਿਆ ਕਿ ਲੋਅਰ ਮੈਨਲੈਂਡ ਅਤੇ ਅੰਦਰੂਨੀ ਹਿੱਸੇ ਨੂੰ ਜੋੜਨ ਵਾਲੇ ਹਾਈਵੇ ਨੜਿੰਨਵੇਂ ਦੇ ਬੰਦ ਹੋਣ ਤੋਂ ਇਲਾਵਾ ਹਾਈਵੇ ਇੱਕ ਦੇ ਕਈ ਬਿੰਦੂਆਂ ਤੇ ਵੀ ਬੰਦਿਸ਼ਾਂ ਲੱਗੀਆਂ ਨੇ, ਜਿਸ ਵਿੱਚ ਹੋਪ ਅਤੇ ਹਾਈਵੇ ਨੌਂ ਦੇ ਨੇੜੇ ਸੜਕ ਨੂੰ ਪਾਰ ਕਰਦੇ ਹੋਏ ਕਾਫੀ ਜ਼ਿਆਦਾ ਪਾਣੀ ਹੈ। ਸਟੇਟ ਦਾ ਕਹਿਣਾ ਹੈ ਕਿ ਹੋਪ ਦੇ ਪੱਛਮ 'ਚ ਹਾਈਵੇ ਸੱਤ, ਐਲੀਸਨ ਪਾਸ ਖੇਤਰ 'ਚ ਹਾਈਵੇ ਤਿੰਨ ਅਤੇ ਹੋਪ ਅਤੇ ਮੈਰਿਟ ਦੇ ਵਿਚਕਾਰ ਕੋਕੀਹਾਲਾ ਉੱਤੇ ਵੀ ਬੰਦਿਸ਼ਾਂ ਨੇ। ਪੈਂਬਰਟਨ ਅਤੇ ਮਾਊਂਟ ਕਰੀ ਦੇ ਵਿਚਕਾਰ ਹਾਈਵੇ ਨੜਿੰਨਵੇਂ ਦੇ ਬੰਦ ਹੋਣ ਨਾਲ ਸਟੇਟ ਨੇ ਕਿਹਾ ਕਿ ਸਾਡੇ ਕੋਲ ਘੱਟੋ-ਘੱਟ ਕੱਲ੍ਹ ਤੱਕ ਪੂਰੇ ਗਲਿਆਰੇ ਤੇ ਮੇਨਲੈਂਡ ਅਤੇ ਅੰਦਰੂਨੀ ਹਿੱਸੇ ਤੱਕ ਪਹੁੰਚ ਨਹੀਂ ਹੋਵੇਗੀ।
Canada ਦੇ ਬਜ਼ੁਰਗਾਂ ਤੋਂ ਨੌਂ ਲੱਖ ਪੰਜਾਹ ਹਜ਼ਾਰ ਡਾਲਰ ਠੱਗਣ ਦੇ ਮਾਮਲੇ 'ਚ ਬਰੈਂਪਟਨ ਦੇ ਛੱਬੀ ਸਾਲਾ ਇੰਦਰਜੀਤ ਸਿੰਘ ਨੂੰ ਗ੍ਰਿਫਤਾਰ ਕਰਦਿਆਂ ਦੋਸ਼ ਆਇਦ ਕੀਤੇ ਗਏ ਨੇ। ਦੂਜੇ ਪਾਸੇ ਇੱਕ ਗੋਰੀ ਨੂੰ ਸੋਨੇ ਦੇ ਨਕਲੀ ਗਹਿਣੇ ਵੇਚ ਕੇ ਫਰਾਰ ਹੋਏ ਸਾਊਥ ਏਸ਼ੀਅਨ ਜੋੜੇ ਦੀ ਭਾਲ ਆਰਸੀਐਮਪੀ ਕਰ ਰਹੀ ਹੈ। ਹਾਲਟਨ ਰੀਜਨਲ ਪੁਲਿਸ ਨੇ ਦੱਸਿਆ ਕਿ ਕੌਮਾਂਤਰੀ ਠੱਗਾਂ ਨੇ ਪਿਛਲੇ ਸਾਲ ਤਿਰਾਸੀ ਸਾਲ ਦੇ ਇੱਕ ਬਜ਼ੁਰਗ ਨਾਲ ਸੰਪਰਕ ਕਰਦਿਆਂ ਉਸ ਦੀ ਰਕਮ ਦੁੱਗਣੀ ਕਰਨ ਦਾ ਦਾਅਵਾ ਕੀਤਾ ਤੇ ਸੱਤ ਲੱਖ ਪੰਜਾਹ ਹਜ਼ਾਰ ਡਾਲਰ ਹਾਸਲ ਕਰ ਲਏ। ਇਸੇ ਦੌਰਾਨ ਅਲਬਰਟਾ ਦੇ ਇੱਕ ਪੀੜਤ ਨੇ ਵੀ ਠੱਗਾਂ ਹੱਥ ਢਾਈ ਲੱਖ ਡਾਲਰ ਗਵਾ ਦਿੱਤੇ। ਠੱਗਾਂ ਦਾ ਟਿਕਾਣਾ ਇੰਗਲੈਂਡ 'ਚ ਸਾਹਮਣੇ ਆਇਆ, ਜਿੱਥੇ ਮੌਜੂਦ ਸ਼ੱਕੀਆਂ ਨੇ ਪੀਸੀ ਫਾਈਨੈਂਸ਼ੀਅਲ ਐਡਵਾਈਜ਼ਰਜ਼ ਬਣ ਕੇ ontario ਅਤੇ ਅਲਬਰਟਾ ਦੇ ਲੋਕਾਂ ਨਾਲ ਸੰਪਰਕ ਕੀਤਾ। ontario 'ਚ ਮੌਜੂਦ ਇੱਕ ਸ਼ੱਕੀ ਠੱਗਾਂ ਦੀ ਮਦਦ ਕਰ ਰਿਹਾ ਸੀ, ਜਿਸ ਨੇ ਰਕਮ ਹਾਸਲ ਕਰਨ ਅਤੇ ਇੰਗਲੈਂਡ ਦੇ ਖਾਤਿਆਂ 'ਚ ਟਰਾਂਸਫਰ ਕਰਨ ਦਾ ਕੰਮ ਕੀਤਾ। ਪੁਲਿਸ ਮੁਤਾਬਕ ਬਰੈਂਪਟਨ ਦੇ ਸ਼ੱਕੀ ਵੱਲੋਂ ਇੰਟੈਕਟ ਗਲੋਬਲ ਇਨਕੋਰਪੋਰੇਸ਼ਨ ਨਾਂ ਦੀ ਇੱਕ ਫਰਜ਼ੀ ਕੰਪਨੀ ਬਣਾਉਂਦਿਆਂ ਕਈ ਬੈਂਕਾਂ 'ਚ ਬਿਜ਼ਨਸ ਅਕਾਊਂਟ ਖੋਲ੍ਹ ਲਏ। ਇਨ੍ਹਾਂ ਖਾਤਿਆਂ 'ਚ ਹੀ ਨੌਂ ਲੱਖ ਪੰਜਾਹ ਹਜ਼ਾਰ ਡਾਲਰ ਦੀ ਰਕਮ ਪੁੱਜੀ। ਪੁਲਿਸ ਨੇ ਅੱਗੇ ਦੱਸਿਆ ਕਿ ਬਰੈਂਪਟਨ ਨਾਲ ਸੰਬੰਧਿਤ ਇੰਦਰਜੀਤ ਸਿੰਘ ਨੂੰ ਗ੍ਰਿਫਤਾਰ ਕਰਦਿਆਂ ਪੰਜ ਹਜ਼ਾਰ ਡਾਲਰ ਤੋਂ ਵੱਧ ਰਕਮ ਦਾ ਫਰਾਡ ਕਰਨ, ਅਪਰਾਧ ਰਾਹੀਂ ਹਾਸਲ ਪੰਜ ਹਜ਼ਾਰ ਡਾਲਰ ਤੋਂ ਵੱਧ ਮੁੱਲ ਦੀ ਪ੍ਰਾਪਰਟੀ ਰੱਖਣ ਅਤੇ ਲੋਕਾਂ ਤੋਂ ਵਸੂਲ ਰਕਮ ਹੋਰਨਾਂ ਦੇ ਖਾਤਿਆਂ 'ਚ ਜਮ੍ਹਾਂ ਕਰਵਾਉਣ ਦੇ ਦੋਸ਼ ਆਇਦ ਕੀਤੇ ਗਏ ਨੇ। ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਕਿਸੇ ਵੀ ਯੋਜਨਾ 'ਚ ਨਿਵੇਸ਼ ਕਰਨ ਵੇਲੇ ਪੂਰੀ ਸਾਵਧਾਨੀ ਵਰਤੀ ਜਾਵੇ ਤੇ ਆਨਲਾਈਨ ਪੋਰਟਲਜ਼ ਦੀ ਬਜਾਏ ਬੈਂਕਾਂ ਜਾਂ ਹੋਰਨਾਂ ਵਿੱਤੀ ਅਦਾਰਿਆਂ ਨਾਲ ਸਿੱਧਾ ਸੰਪਰਕ ਕੀਤਾ ਜਾਵੇ। ਜਾਂਚਕਰਤਾਵਾਂ ਨੇ ਲੋਕਾਂ ਨੂੰ ਸੱਦਾ ਦਿੱਤਾ ਹੈ ਕਿ ਜੇ ਕਿਸੇ ਕੋਲ ਇਹਨਾਂ ਮਾਮਲਿਆਂ ਦੇ ਬਾਰੇ ਕੋਈ ਜਾਣਕਾਰੀ ਮੌਜੂਦ ਹੈ ਤੇ ਨੌਂ ਜ਼ੀਰੋ ਪੰਜ ਅੱਠ ਦੋ ਪੰਜ ਚਾਰ ਸੱਤ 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 ਐਕਸਟੈਂਸ਼ਨ ਅੱਠ ਸੱਤ ਤਿੰਨ ਨੌਂ ਤੇ ਸੰਪਰਕ ਕੀਤਾ ਜਾ ਸਕਦਾ ਹੈ। ਢੁਕਵੀਂ ਜਾਣਕਾਰੀ ਮੁਹੱਈਆ ਕਰਵਾਉਣ ਵਾਲਿਆਂ ਨੂੰ ਦੋ ਹਜ਼ਾਰ ਡਾਲਰ ਤੱਕ ਦਾ ਇਨਾਮ ਮਿਲ ਸਕਦਾ ਹੈ। ਉਧਰ ਬੀ ਸੀ ਦੇ ਸਿਡਨੀ ਨਾਰਥ ਸਨਿਚ ਇਲਾਕੇ ਦੀ ਪੁਲਿਸ ਇੱਕ ਸਾਊਥ ਏਸ਼ੀਅਨ ਜੋੜੇ ਦੀ ਸਰਗਰਮੀ ਨਾਲ ਭਾਲ ਕਰ ਰਹੀ ਹੈ। ਆਰਸੀਐਮਪੀ ਦੇ ਅਫਸਰਾਂ ਨੇ ਦੱਸਿਆ ਕਿ ਨੌਂ ਦਸੰਬਰ ਨੂੰ ਇੱਕ ਗੈਸ ਸਟੇਸ਼ਨ ਤੇ ਵਾਪਰੀ ਘਟਨਾ ਦੌਰਾਨ ਇੱਕ ਸਾਊਥ ਏਸ਼ੀਅਨ ਜੋੜੇ ਨੇ ਪੀੜਿਤ ਨਾਲ ਸੰਪਰਕ ਕਰਦਿਆਂ ਮਿੰਨਤਾਂ ਕੀਤੀਆਂ ਕਿ ਉਹ ਆਪਣੇ ਮੁਲਕ ਪਰਤਣਾ ਚਾਹੁੰਦੇ ਨੇ, ਪਰ ਉਹਨਾਂ ਕੋਲ ਨਗਦ ਰਕਮ ਮੌਜੂਦ ਨਹੀਂ। ਸ਼ੱਕੀ ਜੋੜੇ ਨੇ ਪੀੜਿਤ ਅੱਗੇ ਕਈ ਕਿਸਮ ਦੇ ਗਹਿਣੇ ਪੇਸ਼ ਕਰਦਿਆਂ ਸ਼ੁੱਧ ਸੋਨੇ ਤੋਂ ਬਣੇ ਹੋਣ ਦਾ ਦਾਅਵਾ ਕੀਤਾ ਤੇ ਘਰ ਵਾਪਸੀ ਲਈ ਆਰਥਿਕ ਮਦਦ ਦੀ ਗੁਜ਼ਾਰਿਸ਼ ਕਰਨ ਲੱਗੇ। ਪੀੜਿਤ ਉਹਨਾਂ ਦੀਆਂ ਗੱਲਾਂ 'ਚ ਆ ਗਿਆ ਤੇ ਰਕਮ ਦੇ ਦਿੱਤੀ ਅਤੇ ਬਾਅਦ 'ਚ ਇਹ ਗਹਿਣੇ ਨਕਲੀ ਸਾਬਤ ਹੋਏ। ਪੁਲਿਸ ਮੁਤਾਬਕ ਸਾਊਥ ਏਸ਼ੀਅਨ ਜੋੜਾ ਗੂੜ੍ਹੇ ਰੰਗ ਦੀ ਐਸਯੂਵੀ 'ਚ ਮੌਕੇ ਤੋਂ ਰਵਾਨਾ ਹੋਇਆ, ਪਰ ਹੁਣ ਤੱਕ ਪੈੜ ਨੱਪੀ ਨਹੀਂ ਜਾ ਸਕੀ। ਆਰਸੀਐਮਪੀ ਨੇ ਲੋਕਾਂ ਨੂੰ ਅਜਿਹੇ ਠੱਗਾਂ ਤੋਂ ਸੁਚੇਤ ਕਰਦਿਆਂ ਕਿਹਾ ਕਿ ਨਵੰਬਰ ਦੇ ਅੰਤਲੇ ਦਿਨਾਂ ਅਤੇ ਦਸੰਬਰ ਦੇ ਸ਼ੁਰੂ 'ਚ ਅਜਿਹੀਆਂ ਕਈ ਘਟਨਾਵਾਂ ਵਾਪਰ ਚੁੱਕੀਆਂ ਨੇ। ਬੈਂਕ ਆਫ Canada ਨੇ ਆਪਣੀ ਵਿਆਜ ਦਰ ਨੂੰ ਦੋ ਦਸ਼ਮਲਵ ਪੰਜ ਫੀਸਦ ਤੇ ਬਰਕਰਾਰ ਰੱਖਣ ਦਾ ਫੈਸਲਾ ਕੀਤਾ ਹੈ।
ਉਮੀਦ ਵੀ ਇਹੋ ਹੀ ਕੀਤੀ ਜਾ ਰਹੀ ਸੀ, ਕਿਉਂਕਿ ਤੀਜੀ ਤਿਮਾਹੀ ਦੇ ਤਾਜ਼ਾ ਅੰਕੜੇ ਦੱਸ ਰਹੇ ਸਨ ਕਿ ਵਪਾਰਕ ਤਣਾਅ ਦੇ ਬਾਵਜੂਦ ਕੈਨੇਡਾ ਦੀ ਅਰਥ ਵਿਵਸਥਾ ਮਜ਼ਬੂਤੀ ਨਾਲ ਡਟੀ ਰਹੀ ਹੈ। ਕੇਂਦਰੀ ਬੈਂਕ ਦੇ ਗਵਰਨਰ ਟਿਫ ਮੈਕਲਮ ਨੇ ਆਪਣੇ ਸ਼ੁਰੂਆਤੀ ਬਿਆਨ 'ਚ ਲਿਖਿਆ ਕਿ ਮੌਜੂਦਾ ਵਿਆਜ ਦਰ ਲਗਭਗ ਸਹੀ ਪੱਧਰ ਤੇ ਹੈ। ਇਹ ਅਰਥ ਵਿਵਸਥਾ ਨੂੰ ਸਹਾਰਾ ਦਿੰਦੀ ਹੈ ਤੇ ਮਹਿੰਗਾਈ ਨੂੰ ਦੋ ਫੀਸਦ ਦੇ ਟੀਚੇ ਦੇ ਨੇੜੇ ਰੱਖਦੀ ਹੈ। ਤੀਜੀ ਤਿਮਾਹੀ ਦੇ ਦੌਰਾਨ ਕੈਨੇਡਾ ਦੀ ਅਰਥ ਵਿਵਸਥਾ ਉਮੀਦ ਤੋਂ ਵਧੀਆ ਰਹੀ। ਜੀਡੀਪੀ ਅਤੇ ਨੌਕਰੀਆਂ ਦੋਵੇਂ ਵਧੀਆਂ ਅਤੇ ਨਵੰਬਰ 'ਚ ਬੇਰੁਜ਼ਗਾਰੀ ਦਰ ਘਟ ਕੇ ਛੇ ਦਸ਼ਮਲਵ ਪੰਜ ਫੀਸਦ ਰਹਿ ਗਈ। ਪਰ ਬੈਂਕ ਨੇ ਇਹ ਵੀ ਕਿਹਾ ਕਿ ਖਪਤਕਾਰ ਖਰਚ ਅਤੇ ਕਾਰੋਬਾਰੀ ਨਿਵੇਸ਼ ਕਾਫੀ ਹੱਦ ਤੱਕ ਰੁਕੇ ਹੋਏ ਸਨ। ਸੰਭਾਵਨਾ ਹੈ ਕਿ ਚੌਥੀ ਤਿਮਾਹੀ 'ਚ ਇਸ ਵਿੱਚ ਕੁਝ ਬਦਲਾਅ ਆਵੇ, ਪਰ ਆਰਥਿਕ ਵਿਕਾਸ ਦੇ ਧੀਮੇ ਪੈਣ ਦੀ ਉਮੀਦ ਹੈ। ਮਹਿੰਗਾਈ ਇਸ ਵੇਲੇ ਦੋ ਫੀਸਦ ਤੋਂ ਥੋੜ੍ਹੀ ਵੱਧ ਹੈ ਤੇ ਬੈਂਕ ਆਫ ਕੈਨੇਡਾ ਦੇ ਮੁੱਖ ਮਹਿੰਗਾਈ ਮਾਪ, ਜਿਹੜੇ ਪੈਟਰੋਲ ਜਾਂ ਟੈਕਸ ਤਬਦੀਲੀਆਂ ਵਰਗੇ ਉਤਰਾਅ ਚੜ੍ਹਾਅ ਵਾਲੇ ਤੱਤਾਂ ਨੂੰ ਹਟਾ ਕੇ ਗਿਣੇ ਜਾਂਦੇ ਨੇ, ਤਿੰਨ ਫੀਸਦ ਦੇ ਨੇੜੇ ਨੇ। ਅਮਰੀਕੀ tariffs ਕਾਰਨ ਸਟੀਲ, ਐਲੂਮੀਨੀਅਮ, ਆਟੋ ਅਤੇ ਲੱਕੜ ਖੇਤਰ ਨੂੰ ਭਾਰੀ ਨੁਕਸਾਨ ਹੋਇਆ ਹੈ, ਜਿਸ ਨਾਲ ਕਾਰੋਬਾਰੀ ਨਿਵੇਸ਼ ਤੇ ਵੀ ਬੋਝ ਪਿਆ ਹੈ। ਇਸ ਦੇ ਬਾਵਜੂਦ ਮੈਕਲਮ ਨੇ ਲਿਖਿਆ ਕਿ ਕੁੱਲ ਮਿਲਾ ਕੇ ਅਰਥ ਵਿਵਸਥਾ ਟਿਕੀ ਹੋਈ ਹੈ। ਫਿਰ ਵੀ ਬੈਂਕ ਨੇ ਚੇਤਾਵਨੀ ਦਿੱਤੀ ਹੈ ਕਿ ਅਨਿਸ਼ਚਿਤਤਾ ਅਜੇ ਵੀ ਕਾਫੀ ਵੱਧ ਹੈ। ਬੈਂਕ ਕਹਿੰਦਾ ਹੈ ਕਿ ਜੇ ਆਰਥਿਕ ਹਾਲਾਤ ਬਦਲਦੇ ਨੇ ਤਾਂ ਉਹ ਤੁਰੰਤ ਕਾਰਵਾਈ ਕਰਨ ਲਈ ਤਿਆਰ ਹੈ। ਇਲੈਕਸ਼ਨਜ਼ ਐਲਬਰਟਾ ਨੇ ਐਲਾਨ ਕੀਤਾ ਹੈ ਕਿ ਪ੍ਰੀਮੀਅਰ ਡੈਨੀਅਲ ਸਮਿਥ ਅਤੇ ਉਹਨਾਂ ਦੀ ਯੂਨਾਈਟਿਡ ਕੰਜ਼ਰਵੇਟਿਵ ਪਾਰਟੀ ਦੇ ਹੋਰ ਦੋ ਮੰਤਰੀਆਂ ਖਿਲਾਫ ਰੀਕਾਲ ਪਟੀਸ਼ਨ ਜਾਰੀ ਕੀਤੀ ਗਈ ਹੈ। ਪਟੀਸ਼ਨ ਦਾਇਰ ਕਰਨ ਵਾਲੀ ਹੈਦਰ ਵੈਂਸਨਿਕ ਨੇ ਆਪਣੇ ਅਰਜ਼ੀ ਪੱਤਰ 'ਚ ਲਿਖਿਆ ਹੈ ਕਿ ਸਮਿਥ ਨੀਤੀ ਬਣਾਉਂਦੇ ਸਮੇਂ ਸਥਾਨਕ ਵੋਟਰਾਂ ਅਤੇ ਮਾਹਿਰਾਂ ਦੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕਰ ਰਹੀ ਹੈ। ਉਸ ਨੇ ਕਿਹਾ, ਪ੍ਰਭਾਵਸ਼ਾਲੀ ਲੀਡਰਸ਼ਿਪ ਲਈ ਲੋਕਾਂ ਨਾਲ ਅਸਲੀ ਜੁੜਾਵ ਅਤੇ ਨਿਯਮਿਤ ਸੰਚਾਰ ਦੀ ਲੋੜ ਹੁੰਦੀ ਹੈ, ਜੋ ਸਮਿਥ ਦੇ ਕਾਰਜਕਾਲ 'ਚ ਨਹੀਂ ਦਿਸਦਾ। ਵੈਂਸਨਿਕ ਦਾ ਇਹ ਵੀ ਕਹਿਣਾ ਹੈ ਕਿ ਪ੍ਰੀਮੀਅਰ ਜਨਤਕ ਸੇਵਾਵਾਂ ਨੂੰ ਕਮਜ਼ੋਰ ਕਰ ਰਹੀ ਹੈ ਤੇ ਨਿੱਜੀਕਰਨ ਨੂੰ ਤਰਜੀਹ ਦੇ ਰਹੀ ਹੈ, ਇਸ ਲਈ ਉਹ ਆਪਣੇ ਅਹੁਦੇ ਤੇ ਰਹਿਣ ਦੇ ਯੋਗ ਨਹੀਂ। ਸਮਿਥ ਨੇ ਪਟੀਸ਼ਨ ਦੇ ਜਵਾਬ 'ਚ ਇਲੈਕਸ਼ਨਜ਼ ਐਲਬਰਟਾ ਨੂੰ ਭੇਜੇ ਬਿਆਨ 'ਚ ਇਹ ਦੋਸ਼ ਨਕਾਰ ਦਿੱਤੇ। ਉਹਨਾਂ ਕਿਹਾ ਕਿ ਉਹ ਨਿਯਮਿਤ ਤੌਰ ਤੇ ਆਪਣੇ ਹਲਕੇ ਦੇ ਲੋਕਾਂ ਨਾਲ ਮਿਲਦੇ ਨੇ ਤੇ ਟਾਊਨ ਹਾਲ ਮੀਟਿੰਗਾਂ ਕਰਦੇ ਨੇ। ਉਹ ਬਰੁਕਸ ਮੈਡੀਸਨ ਹੈਟ ਦੇ ਲੋਕਾਂ ਦੀ ਸੇਵਾ ਕਰਨ ਤੇ ਮਾਣ ਮਹਿਸੂਸ ਕਰਦੇ ਨੇ ਤੇ ਲੋਕਾਂ ਤੋਂ ਮਿਲਦੇ ਫੀਡਬੈਕ ਅਨੁਸਾਰ ਹੀ ਸਰਕਾਰੀ ਫੈਸਲੇ ਕੀਤੇ ਜਾਂਦੇ ਨੇ। ਲੰਘੇ ਕੱਲ੍ਹ ਹੀ ਟੈਕਨੋਲੋਜੀ ਮੰਤਰੀ ਨੇਟ ਗਲੂਬਿਸ਼ ਨੇ ਅਤੇ ਵਾਤਾਵਰਣ ਮੰਤਰੀ ਰਬੈਕਾ ਸ਼ੂਲਜ਼ ਖਿਲਾਫ ਵੀ ਰੀਕਾਲ ਪਟੀਸ਼ਨ ਜਾਰੀ ਕੀਤੀ ਗਈ। ਇਸ ਨਾਲ ਯੂਨਾਈਟਿਡ ਕੰਜ਼ਰਵੇਟਿਵ ਪਾਰਟੀ ਦੇ ਮੈਂਬਰਾਂ ਖਿਲਾਫ ਮੌਜੂਦਾ ਪਟੀਸ਼ਨਾਂ ਦੀ ਗਿਣਤੀ ਵੀਹ ਹੋ ਗਈ ਹੈ, ਜੋ ਸਮਿਥ ਦੇ ਕੌਕਸ ਦੇ ਇੱਕ ਤਿਹਾਈ ਤੋਂ ਵੀ ਵੱਧ ਹੈ। ਵਿਰੋਧੀ ਐਨਡੀਪੀ ਦੀ ਆਗੂ ਅਮਾਂਡਾ ਚੈਪਮੈਨ ਖਿਲਾਫ ਵੀ ਇੱਕ ਰੀਕਾਲ ਪਟੀਸ਼ਨ ਚੱਲ ਰਹੀ ਹੈ। ਪਟੀਸ਼ਨ ਦਾਇਰ ਕਰਨ ਵਾਲਿਆਂ ਕੋਲ ਤਿੰਨ ਮਹੀਨੇ ਹੁੰਦੇ ਨੇ ਤੇ ਉਹ ਦੋ ਹਜ਼ਾਰ ਤੇਈ ਦੀਆਂ ਚੋਣਾਂ ਦੌਰਾਨ ਹਲਕੇ 'ਚ ਪਈਆਂ ਕੁੱਲ ਵੋਟਾਂ ਦੇ ਸੱਠ ਫੀਸਦ ਦੇ ਬਰਾਬਰ ਦਸਤਖਤ ਇਕੱਠੇ ਕਰ ਸਕਣ। ਜੇ ਇਹ ਟੀਚਾ ਪੂਰਾ ਹੋ ਜਾਂਦਾ ਤਾਂ VOTING ਕਰਵਾਈ ਜਾਵੇਗੀ ਕਿ ਕੀ ਮੌਜੂਦਾ ਨੁਮਾਇੰਦਾ ਆਪਣੀ ਸੀਟ ਰੱਖ ਸਕਦਾ ਹੈ। ਜੇ ਉਹ ਹਾਰ ਜਾਂਦਾ ਹੈ ਤਾਂ ਫਿਰ ਜ਼ਿਮਨੀ ਚੋਣ ਕਰਵਾਈ ਜਾਂਦੀ ਹੈ।
ਅਮਰੀਕਾ 'ਚ ਕੈਨੇਡਾ ਦੀ ਲੰਬੇ ਸਮੇਂ ਤੋਂ ਰਾਜਦੂਤ ਰਹੀ ਕਿਰਸਟਨ ਹਿਲਮੈਨ ਨਵੇਂ ਸਾਲ 'ਚ ਆਪਣਾ ਅਹੁਦਾ ਛੱਡ ਰਹੀ ਹੈ, ਜੋ ਕਿ ਅਮਰੀਕਾ ਨਾਲ ਕੈਨੇਡਾ ਦੇ ਮੌਜੂਦਾ ਤਣਾਅਪੂਰਨ ਵਪਾਰਕ ਸਬੰਧਾਂ ਦੇ ਵਿਚਕਾਰ ਇੱਕ ਮਹੱਤਵਪੂਰਨ ਤਬਦੀਲੀ ਹੈ। ਹਿਲਮੈਨ ਨੇ ਇੱਕ ਸੋਸ਼ਲ ਮੀਡੀਆ ਪੋਸਟ 'ਚ ਇਸ ਬਾਰੇ ਐਲਾਨ ਕਰਦੇ ਹੋਏ ਕਿਹਾ ਕਿ ਉਹ ਕੈਨੇਡਾ ਦੀ ਵਾਰਤਾਕਾਰ ਟੀਮ ਲਈ ਉਪਲਬਧ ਰਹੇਗੀ, ਕਿਉਂਕਿ ਆਉਂਦੇ ਮਹੀਨਿਆਂ ਦੇ ਵਿੱਚ ਕੈਨੇਡਾ ਅਮਰੀਕਾ ਵਪਾਰਕ ਸਬੰਧ ਕਾਫੀ ਪੇਚੀਦਾ ਹੋ ਸਕਦੇ ਨੇ। ਹਿਲਮੈਨ ਨੇ ਲਿਖਿਆ ਕਿ ਕੈਨੇਡਾ ਅਮਰੀਕਾ ਸਬੰਧਾਂ ਦੇ ਇਸ ਨਾਜ਼ੁਕ ਸਮੇਂ ਦੌਰਾਨ ਕੈਨੇਡਾ ਅਤੇ ਕੈਨੇਡੀਅਨਸ ਦੀ ਸੇਵਾ ਕਰਨਾ ਤੇ ਨੁਮਾਇੰਦਗੀ ਕਰਨਾ ਮੇਰੀ ਪੇਸ਼ੇਵਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਸਨਮਾਨ ਰਿਹਾ ਹੈ। ਹਾਲਾਂਕਿ ਜਾਣ ਦਾ ਕਦੇ ਵੀ ਸਹੀ ਸਮਾਂ ਨਹੀਂ ਹੋਵੇਗਾ, ਪਰ ਇਹ ਇੱਕ ਅਜਿਹੀ ਟੀਮ ਬਣਾਉਣ ਦਾ ਸਹੀ ਸਮਾਂ ਹੈ ਜੋ ਕੈਨੇਡਾ ਅਮਰੀਕਾ ਮੈਕਸੀਕੋ ਸਮਝੌਤੇ ਦੀ ਸਮੀਖਿਆ ਨੂੰ ਇਸ ਦੇ ਸਿੱਟੇ ਤੱਕ ਲੈ ਕੇ ਜਾਵੇਗੀ। ਹਿਲਮੈਨ ਪਹਿਲਾਂ ਅੰਤਰਿਮ ਤੌਰ ਤੇ ਅਮਰੀਕਾ 'ਚ ਰਾਜਦੂਤ ਬਣੀ ਤੇ ਦੋ ਹਜ਼ਾਰ ਵੀਹ 'ਚ ਉਹਨਾਂ ਨੂੰ ਰਸਮੀ ਤੌਰ ਤੇ ਨਿਯੁਕਤ ਕਰ ਦਿੱਤਾ ਗਿਆ। ਇਸ ਵੱਕਾਰੀ ਅਹੁਦੇ ਤੇ ਨਿਯੁਕਤ ਹੋਣ ਵਾਲੀ ਉਹ ਪਹਿਲੀ ਔਰਤ ਸਨ। ਹਿਲਮੈਨ ਨੇ ਸਾਬਕਾ ਲਿਬਰਲ ਸਰਕਾਰ ਨੂੰ ਅਪਡੇਟ ਕੀਤੇ ਉੱਤਰੀ ਅਮਰੀਕੀ ਵਪਾਰ ਸਮਝੌਤੇ ਲਈ ਗੱਲਬਾਤ ਕਰਨ 'ਚ ਮਦਦ ਕੀਤੀ। ਇਹ ਸਮਝੌਤਾ ਅਗਲੇ ਸਾਲ ਆਪਣੀ ਲਾਜ਼ਮੀ ਸਮੀਖਿਆ ਮਿਆਦ 'ਚ ਦਾਖਲ ਹੋ ਰਿਹਾ ਹੈ। ਹਿਲਮੈਨ ਨੇ ਕਿਹਾ ਕਿ ਉਹਨਾਂ ਨੇ ਸਪਰਿੰਗ ਸੀਜ਼ਨ 'ਚ ਪ੍ਰਧਾਨ ਮੰਤਰੀ Mark Carney ਨੂੰ ਦੱਸਿਆ ਸੀ ਕਿ ਦੋ ਹਜ਼ਾਰ ਛੱਬੀ 'ਚ ਉਹਨਾਂ ਦਾ ਅਸਤੀਫਾ ਦੇਣ ਦਾ ਇਰਾਦਾ ਹੈ। ਉਹਨਾਂ ਕਿਹਾ ਕਿ ਇਹ ਉਹ ਸਮਾਂ ਹੈ ਜਦੋਂ ਉਹਨਾਂ ਦੀ ਜਗ੍ਹਾ ਇੱਕ ਅਜਿਹੀ ਟੀਮ ਬਣਾਈ ਜਾ ਸਕਦੀ ਹੈ ਜੋ ਇਹ ਵਪਾਰਕ ਗੱਲਬਾਤਾਂ ਪੂਰੀਆਂ ਹੋਣ ਤੱਕ ਕੰਮ ਕਰੇਗੀ। ਹਿਲਮੈਨ ਨੇ ਕਿਹਾ ਕਿ ਉਹ ਕਦੇ ਵੀ ਅਜਿਹਾ ਫੈਸਲਾ ਨਹੀਂ ਕਰੇਗੀ ਜੋ ਕੈਨੇਡਾ ਲਈ ਮਾੜਾ ਹੋਵੇ ਤੇ ਉਹ ਮੰਨਦੇ ਨੇ ਕਿ ਇਹ ਫੈਸਲਾ ਦੇਸ਼ ਦੇ ਹਿੱਤ 'ਚ ਹੈ। ਇਹ ਤਬਦੀਲੀ ਸੁਭਾਵਕ ਵੀ ਹੈ ਤੇ ਲਾਜ਼ਮੀ ਵੀ, ਤਾਂ ਜੋ ਕੈਨੇਡਾ ਮਜ਼ਬੂਤੀ ਨਾਲ ਆਉਣ ਵਾਲੀਆਂ ਵਪਾਰਕ ਚੁਣੌਤੀਆਂ ਦਾ ਸਾਹਮਣਾ ਕਰ ਸਕੇ। ਪ੍ਰਧਾਨ ਮੰਤਰੀ Mark Carney ਨੇ ਹਿਲਮੈਨ ਦਾ ਉਹਨਾਂ ਦੀ ਸਿਆਣਪ ਅਤੇ ਕੂਟਨੀਤੀ ਲਈ ਧੰਨਵਾਦ ਕੀਤਾ। ਪ੍ਰਧਾਨ ਮੰਤਰੀ ਨੇ ਇਹ ਨਹੀਂ ਦੱਸਿਆ ਕਿ ਉਹਨਾਂ ਦੇ ਮਨ ਦੇ ਵਿੱਚ ਅਗਲੇ ਰਾਜਦੂਤ ਵਜੋਂ ਕਿਸ ਦਾ ਨਾਮ ਹੈ। ਕੈਨੇਡਾ ਸੱਤ ਸੌ ਚੌਂਹਠ ਨਾਮਕ ਇੱਕ ਕੱਟੜਪੰਥੀ ਨੈੱਟਵਰਕ ਨੂੰ ਅੱਤਵਾਦੀ ਸੰਗਠਨ ਵਜੋਂ ਸੂਚੀਬੱਧ ਕਰਨ ਵਾਲਾ ਪਹਿਲਾ ਦੇਸ਼ ਬਣ ਗਿਆ ਹੈ। ਇਹ ਨੈੱਟਵਰਕ ਖਾਸ ਤੌਰ ਤੇ ਆਨਲਾਈਨ ਨੌਜਵਾਨਾਂ ਨੂੰ ਨਿਸ਼ਾਨਾ ਬਣਾਉਣ ਲਈ ਜਾਣਿਆ ਜਾਂਦਾ ਹੈ। ਕੈਨੇਡਾ ਸਰਕਾਰ ਨੇ ਕ੍ਰਿਮੀਨਲ ਕੋਡ ਦੀ ਅੱਤਵਾਦੀ ਸੰਸਥਾਵਾਂ ਦੀ ਸੂਚੀ 'ਚ ਚਾਰ ਨਵੇਂ ਸੰਗਠਨ ਸ਼ਾਮਲ ਕੀਤੇ ਨੇ, ਜਿਨ੍ਹਾਂ 'ਚੋਂ ਸੱਤ ਸੌ ਚੌਂਹਠ ਦਾ ਨਾਮ ਸ਼ਾਮਲ ਹੈ। ਇਸ ਤੋਂ ਇਲਾਵਾ ਮੈਨੀਐਕ ਮਰਡਰ ਕਲਟ, ਟੈਰਰਗ੍ਰਾਮ ਕਲੈਕਟਿਵ ਅਤੇ ਦਾ ਇਸਲਾਮਿਕ ਸਟੇਟ ਮੋਜ਼ਾਮਬਿਕ ਨੂੰ ਵੀ ਸੂਚੀ 'ਚ ਪਾਇਆ ਗਿਆ ਹੈ। ਸਰਕਾਰ ਦੇ ਬਿਆਨ ਅਨੁਸਾਰ ਇਹ ਸੰਗਠਨ ਸੋਸ਼ਲ ਮੀਡੀਆ ਤੇ ਆਨਲਾਈਨ ਗੇਮਿੰਗ ਪਲੇਟਫਾਰਮਸ ਦੀ ਵਰਤੋਂ ਲੋਕਾਂ ਨੂੰ ਭਰਤੀ ਕਰਨ ਅਤੇ ਕੱਟੜ ਬਣਾਉਣ, ਪ੍ਰੋਪੇਗੰਡਾ ਅਤੇ ਹਿੰਸਕ ਕੱਟੜਪੰਥੀ ਬਿਰਤਾਂਤ ਫੈਲਾਉਣ ਤੇ ਆਨਲਾਈਨ ਆਫਲਾਈਨ ਕਿਤੇ ਵੀ ਦੋਵੇਂ ਤਰ੍ਹਾਂ ਦੀ ਹਿੰਸਾ ਭੜਕਾਉਣ ਲਈ ਕਰਦੇ ਨੇ। ਦਾ ਇਸਲਾਮਿਕ ਸਟੇਟ ਮੋਜ਼ਾਮਬਿਕ, ਜੋ ਕਿ ਆਈਐਸਆਈਐਸ ਦੀ ਇੱਕ ਜਾਣੀ ਪਛਾਣੀ ਸ਼ਾਖਾ ਹੈ, ਇੱਕ ਹਥਿਆਰਬੰਦ ਬਾਗੀ ਸਮੂਹ ਹੈ। ਇਹ ਇਲਾਕੇ ਤੇ ਕਬਜ਼ਾ ਕਰਕੇ ਆਮ ਆਬਾਦੀ ਅਤੇ ਸੁਰੱਖਿਆ ਬਲਾਂ 'ਚ ਘੁਸਪੈਠ ਕਰਕੇ ਤੇ ਹਿੰਸਕ ਅੱਤਵਾਦੀ ਕਾਰਵਾਈਆਂ ਕਰਕੇ ਸ਼ਰੀਆ ਕਾਨੂੰਨ ਆਧਾਰਿਤ ਪ੍ਰਸ਼ਾਸਨ ਨਾਲ ਮੌਜੂਦਾ ਸੱਤਾ ਨੂੰ ਬਦਲਣਾ ਚਾਹੁੰਦਾ ਹੈ। ਕੈਨੇਡਾ 'ਚ ਪੁਲਿਸ ਲਗਾਤਾਰ ਮਾਪਿਆਂ ਨੂੰ ਸੱਤ ਸੌ ਚੌਂਹਠ ਬਾਰੇ ਚੇਤਾਵਨੀ ਦਿੰਦੀ ਰਹੀ ਹੈ। ਸਰਕਾਰ ਦੱਸਦੀ ਹੈ ਕਿ ਇਸ ਸਮੂਹ ਦਾ ਮਕਸਦ ਹਿੰਸਾ ਤੇ ਅਰਾਜਕਤਾ ਰਾਹੀਂ ਸੱਭਿਅਕ ਸਮਾਜ ਨੂੰ ਤਬਾਹ ਕਰਨਾ ਹੈ ਤੇ ਇਹ ਕਿਸੇ ਨਵੇਂ ਰਾਜ ਦੀ ਸਥਾਪਨਾ ਲਈ ਨਹੀਂ ਹੈ, ਸਗੋਂ ਖੁਦ ਹਿੰਸਾ ਹੀ ਇਸ ਦਾ ਅੰਤਿਮ ਟੀਚਾ ਹੈ। ਇਸ ਦੇ ਮੈਂਬਰ ਲਗਾਤਾਰ ਵੱਖ-ਵੱਖ ਸੋਸ਼ਲ ਮੀਡੀਆ ਤੇ ਗੇਮਿੰਗ ਪਲੇਟਫਾਰਮਸ ਦੀ ਵਰਤੋਂ ਕਰਦੇ ਨੇ, ਖਾਸ ਕਰਕੇ ਜਿੱਥੇ ਨੌਜਵਾਨ ਅਤੇ ਹਾਸ਼ੀਆਗਤ ਯੂਜ਼ਰਜ਼ ਹੁੰਦੇ ਨੇ, ਤਾਂ ਜੋ ਨੌਜਵਾਨਾਂ ਨੂੰ ਵਰਗਲਾਉਣ, ਫਸਾਉਣ, ਹਿੰਸਕ ਤੇ ਜਿਨਸੀ ਕਾਰਵਾਈਆਂ, ਜਿਨ੍ਹਾਂ 'ਚ ਆਤਮ ਨੁਕਸਾਨ ਵੀ ਸ਼ਾਮਲ ਹੈ, ਕਰਨ ਲਈ ਬਲੈਕਮੇਲ ਕੀਤਾ ਜਾ ਸਕੇ। ਫਰਵਰੀ ਦੋ ਹਜ਼ਾਰ ਚੌਵੀ 'ਚ ਅਲਬਰਟਾ ਦੇ ਲੈਥਬ੍ਰਿਜ 'ਚ ਪੁਲਿਸ ਨੇ ਇੱਕ ਚੌਦਾਂ ਸਾਲ ਦੇ ਲੜਕੇ ਤੇ ਬਾਲ ਅਸ਼ਲੀਲਤਾ ਫੈਲਾਉਣ ਅਤੇ ਵੰਡਣ ਸਮੇਤ ਕਈ ਅਪਰਾਧਾਂ ਲਈ ਦੋਸ਼ ਲਗਾਏ ਸਨ। ਪੁਲਿਸ ਦਾ ਦੋਸ਼ ਹੈ ਕਿ ਉਹ ਸੱਤ ਸੌ ਚੌਂਹਠ ਦਾ ਮੈਂਬਰ ਸੀ। ਕਿਸੇ ਸਮੂਹ ਨੂੰ ਕ੍ਰਿਮੀਨਲ ਕੋਡ 'ਚ ਸੂਚੀਬੱਧ ਕਰਨ ਨਾਲ ਫੈਡਰਲ ਸਰਕਾਰ ਨੂੰ ਉਹਨਾਂ ਦੀ ਸੰਪਤੀ, ਵਾਹਨ ਅਤੇ ਪੈਸਾ ਜ਼ਬਤ ਕਰਨ ਜਾਂ ਫਰੀਜ਼ ਕਰਨ ਦੀ ਸ਼ਕਤੀ ਮਿਲ ਜਾਂਦੀ ਹੈ। ਇਸ ਤੋਂ ਇਲਾਵਾ ਇਸ ਨਾਲ ਕੈਨੇਡੀਅਨ ਪੁਲਿਸ ਏਜੰਸੀਆਂ ਨੂੰ ਅੱਤਵਾਦੀ ਅਪਰਾਧਾਂ ਤੇ ਮੁਕੱਦਮਾ ਚਲਾਉਣ ਲਈ ਹੋਰ ਸਾਧਨ ਮਿਲ ਜਾਂਦੇ ਨੇ। ਕੈਨੇਡਾ 'ਚ ਪ੍ਰਵਾਸੀਆਂ ਨੂੰ ਧਮਕਾਉਣ ਦਾ ਮਾਮਲਾ ਸਾਹਮਣੇ ਆਉਣ ਮਗਰੋਂ Mississauga ਵਿਖੇ ਇੱਕ ਮੁਸਲਮਾਨ ਔਰਤ ਦਾ ਹਿਜਾਬ ਜ਼ਬਰਦਸਤੀ ਖਿੱਚ ਕੇ ਲਾਹੁਣ ਦੀ ਹੈਰਾਨੀਕੁੰਨ ਵਾਰਦਾਤ ਸਾਹਮਣੇ ਆਈ ਹੈ। ਪੀਲ ਰੀਜਨਲ ਪੁਲਿਸ ਮੁਤਾਬਕ ਇਹ ਘਟਨਾ ਸੈਂਟਰਲ ਪਾਰਕਵੇ ਈਸਟ ਦੇ ਦੱਖਣ ਵੱਲ Mississauga ਵੈਲੀ ਬੁਲੇਵਾਰਡ ਵਿਖੇ ਵਾਪਰੀ। ਪੁਲਿਸ ਅੱਗੇ ਦੱਸਦੀ ਹੈ ਕਿ ਮੁਸਲਮਾਨ ਔਰਤ ਪੈਦਲ ਜਾ ਰਹੀ ਸੀ ਅਤੇ ਜਦੋਂ ਉਹ ਕੁਕਸਵਿਲ ਕ੍ਰੀਕ ਬ੍ਰਿਜ ਨੇੜੇ ਪੁੱਜੀ ਤਾਂ ਇੱਕ ਸ਼ਖਸ ਆਇਆ ਤੇ ਬਗੈਰ ਕਿਸੇ ਭੜਕਾਹਟ ਤੋਂ ਉਸ ਨੂੰ ਮੰਦਾ ਚੰਗਾ ਬੋਲਣਾ ਸ਼ੁਰੂ ਕਰ ਦਿੱਤਾ। ਅਚਨਚੇਤ ਵਾਪਰੇ ਘਟਨਾਕ੍ਰਮ ਦੇ ਮੱਦੇਨਜ਼ਰ ਔਰਤ ਘਬਰਾ ਗਈ, ਪਰ ਸ਼ੱਕੀ ਨੇ ਅੱਗੇ ਵਧਦਿਆਂ ਹਿਜਾਬ ਖਿੱਚ ਲਿਆ ਅਤੇ ਔਰਤ ਨੂੰ ਧੱਕਾ ਮਾਰ ਕੇ ਜ਼ਮੀਨ ਤੇ ਸੁੱਟ ਦਿੱਤਾ। ਸ਼ੱਕੀ ਦਾ ਹੁਲੀਆ ਜਾਰੀ ਕਰਦਿਆਂ ਪੁਲਿਸ ਨੇ ਕਿਹਾ ਕਿ ਲੰਬੇ ਕੱਦ ਅਤੇ ਵਜ਼ਨੀ ਸਰੀਰ ਵਾਲੇ ਗੋਰੇ ਨੇ ਕਾਲੇ ਰੰਗ ਦੀ ਹੁੱਡੀ ਅਤੇ ਗੂੜ੍ਹੇ ਰੰਗ ਦੇ ਕੱਪੜੇ ਪਹਿਨੇ ਹੋਏ ਸਨ। ਉਧਰ National Council of Canadian Muslims ਨੇ ਇਸ ਵਾਰਦਾਤ ਨੂੰ ਕੈਨੇਡਾ 'ਚ ਵਧ ਰਹੇ ਇਸਲਾਮੋਫੋਬੀਆ ਦੀ ਇੱਕ ਹੋਰ ਹੌਲਨਾਕ ਮਿਸਾਲ ਕਰਾਰ ਦਿੱਤਾ। ਜਥੇਬੰਦੀ ਨੇ ਕਿਹਾ ਕਿ ਸਰਕਾਰ ਦੇ ਹਰ ਪੱਧਰ ਤੇ ਇਸ ਘਟਨਾ ਦੀ ਸਖਤ ਸ਼ਬਦਾਂ ਵਿਖੇ ਨਿਖੇਧੀ ਹੋਣੀ ਚਾਹੀਦੀ ਹੈ ਤੇ ਸਾਡੇ ਆਗੂਆਂ ਨੂੰ ਅਜਿਹੀਆਂ ਘਟਨਾਵਾਂ ਮੁੜ ਹੋਣ ਤੋਂ ਰੋਕਣ ਲਈ ਡੂੰਘਾਈ ਨਾਲ ਵਿਚਾਰ ਵਟਾਂਦਰਾ ਕਰਨ ਦੀ ਜ਼ਰੂਰਤ ਹੈ। ਦੂਜੇ ਪਾਸੇ ਵਾਰਦਾਤ ਨੂੰ ਸ਼ੱਕੀ ਨਫ਼ਰਤੀ ਅਪਰਾਧ ਵਜੋਂ ਲੈਂਦਿਆਂ ਪੀਲ ਰੀਜਨਲ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਕੋਈ ਜਾਣਕਾਰੀ ਹੋਵੇ ਤਾਂ ਹੇਟ ਕ੍ਰਾਈਮ ਬਿਊਰੋ ਦੇ ਜਾਂਚਕਰਤਾਵਾਂ ਨਾਲ nine zero five four five three two one two one extension six zero nine eight ਤੇ ਸੰਪਰਕ ਕੀਤਾ ਜਾਵੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਨੇ ਰਿਕਾਰਡ ਗਿਣਤੀ 'ਚ ਭਾਰਤੀਆਂ ਨੂੰ ਕੀਤਾ ਡਿਪੋਰਟ। ਇਸ ਸਾਲ ਅਠਾਈ ਸੌ ਇਕੱਤੀ ਭਾਰਤੀਆਂ ਨੂੰ ਕੈਨੇਡਾ ਨੇ ਦਿੱਤਾ ਦੇਸ਼ ਨਿਕਾਲਾ। ਹੜ੍ਹਾਂ ਕਾਰਨ ਬੀ ਸੀ ਦਾ ਲੋਅਰ ਮੇਨਲੈਂਡ ਅੰਦਰੂਨੀ ਇਲਾਕਿਆਂ ਤੋਂ ਟੁੱਟਿਆ। ਫਰੇਜ਼ਰ ਵੈਲੀ 'ਚ ਹੜ੍ਹ ਕਾਰਨ ਮੁੱਖ ਹਾਈਵੇ ਬੰਦ, ਐਮਰਜੈਂਸੀ ਦੀ ਸਥਿਤੀ। ਕੈਨੇਡਾ ਤੋਂ ਇੰਗਲੈਂਡ ਤੱਕ ਪੰਜਾਬੀ ਠੱਗਾਂ ਨੇ ਵਿਛਾਇਆ ਜਾਲ, ਬਰੈਂਪਟਨ ਦੇ ਇੰਦਰਜੀਤ ਸਿੰਘ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਬੈਂਕ ਆਫ ਕੈਨੇਡਾ ਨੇ ਵਿਆਜ ਦਰ ਦੋ ਦਸ਼ਮਲਵ ਪੰਜ ਫੀਸਦ ਤੇ ਬਰਕਰਾਰ ਰੱਖੀ, ਅਕਤੂਬਰ 'ਚ ਹੋਰ ਕਟੌਤੀਆਂ ਨਾ ਕਰਨ ਦਾ ਦਿੱਤਾ ਸੀ ਇਸ਼ਾਰਾ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.